ਰਿੰਕੂ ਤੇ ਸ਼ੀਤਲ ਅੰਗੁਰਾਲ ਦੀ ਜਿਹੜੀ ਜੋੜੀ ਹੈ, ਉਹ ਕੱਛੂ ਤੇ ਚੂਹੇ ਵਾਲੀ ਦੋਸਤੀ ਵਾਂਗੂ ਹੈ। ਇੱਕ ਕੱਛੂ ਕੁੰਮਾ ਤੇ ਚੂਹੇ ਨੇ ਦੋਸਤੀ ਕਰ ਲਈ। ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ, ਜਿਵੇਂ ਇਹ ਜਾਂਦੇ ਸੀ ਨਾ ਬੁਲਟ ਮੋਟਰਸਾਈਕਲ ਤੇ, ਕਹਿੰਦੇ ਇਕੱਠੇ ਰਿਹਾ ਕਰਾਂਗੇ, ਦੋਸਤੀ ਹੈ। ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲਈਆਂ। ਗਰਮੀ ਪਈ, ਗਰਮੀ ਹੈਗੀ ਹੈ, ਛੱਪੜ ਦੇ ਕਿਨਾਰੇ ਸੀ, ਗਰਮੀ ਪਈ, ਕੱਛੂ ਨੂੰ ਗਰਮੀ ਲੱਗੀ। ਉਹਨੇ ਇਹ ਤਾਂ ਦੇਖਿਆ ਨਹੀਂ ਹੈ ਕਿ ਪਿੱਛੇ ਚੂਹਾ ਬੰਨਿਆ ਹੋਇਆ। ਸਿੱਧਾ ਛੱਪੜ ਦੇ ਵਿੱਚ ਵੜ ਗਿਆ, ਥੱਲੇ ਤੱਕ ਲੰਘ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਕੁ ਬਾਅਦ ਜਦੋਂ ਕੱਛੂ ਨੇ ਕਿਹਾ ਹੁਣ ਠੀਕ ਹੈ, ਮੌਸਮ ਜਿਹਾ ਠੀਕ ਹੋ ਗਿਆ, ਕੱਛੂ ਬਾਹਰ ਆਇਆ। ਉੱਪਰ ਇੱਕ ਇੱਲ ਫਿਰਦੀ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਮੇਰੇ ਤਾਂ ਸ਼ਿਕਾਰ ਹੈ ਇਹ। ਇੱਲ ਨੇ ਮਾਰਿਆ ਝਪੱਟਾ ਆਪਣੇ ਪੰਜਿਆਂ ਨਾਲ, ਚੂਹਾ ਚੱਕ ਲਿਆ। ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ, ਕਿਉਂਕਿ ਪੂਛ ਬੰਨੀ ਹੋਈ ਸੀ। ਉਹ ਸੌ ਡੇਢ ਸੌ ਫੁੱਟ ਤੋਂ ਕੱਛੂ ਥੱਲੇ ਡਿੱਗਿਆ, ਕੱਛੂ ਮਰ ਗਿਆ। ਹੁਣ ਇਹ ਦੋਨੇ ਫੈਸਲਾ ਕਰ ਲੈਣ, ਕੱਛੂ ਕੌਣ ਹੈ, ਚੂਹਾ ਕੌਣ ਹੈ, ਮਾਰਨਾ ਇੱਕ ਦੂਜੇ ਨੂੰ ਦੋਨਾਂ ਨੇ ਹੀ ਹੈ।